ਥਿੰਕ ਸਟ੍ਰੇਟ ਸਾਨੂੰ ਦੱਸਦੀ ਹੈ ਕਿ ਅਸੀਂ ਆਪਣੇ ਵਿਚਾਰਾਂ ਨੂੰ ਬਦਲ ਕੇ ਆਪਣੀ ਜ਼ਿੰਦਗੀ ਨੂੰ ਕਿਵੇਂ ਬਿਹਤਰ ਬਣਾ ਸਕਦੇ ਹਾਂ। ਇਸ ਕਿਤਾਬ ਅਨੁਸਾਰ ਸਾਡੇ ਸੋਚਣ ਦੇ ਤਰੀਕੇ ਉੱਤੇ ਜੋ ਕੰਟਰੋਲ ਸਾਨੂੰ ਲੱਗਦਾ ਹੈ, ਉਹ ਹਕੀਕਤ ਵਿੱਚ ਉਸ ਤੋਂ ਕਿਤੇ ਵੱਧ ਹੈ। ਸਾਡੇ ਵਿਚਾਰ ਸਾਡੇ ਜੀਵਨ, ਭਾਵਨਾਵਾਂ ਅਤੇ ਫੈਸਲਿਆਂ ਨੂੰ ਪ੍ਰਭਾਵਿਤ ਕਰਦੇ ਹਨ। ਇਹ ਸਿਰਫ ਸਾਡੇ ਦਿਮਾਗ ਵਿੱਚ ਚੱਲ ਰਹੀਆਂ ਸੋਚਾਂ ਨਹੀਂ ਹੁੰਦੀਆਂ, ਸਗੋਂ ਇਹ ਅਸੀਂ ਆਪਣੀ ਹਕੀਕਤ ਨੂੰ ਕਿਵੇਂ ਦੇਖਦੇ ਹਾਂ, ਉਸ ਨੂੰ ਵੀ ਨਿਰਧਾਰਤ ਕਰਦੀਆਂ ਹਨ। ਇਹ ਦੋ ਤਰੀਕਿਆਂ ਨਾਲ ਸਾਡੀ ਹਕੀਕਤ ਬਣਾਉਂਦੀਆਂ ਹਨ। ਨਿਊਰੋਪਲਾਸਟਿਸਿਟੀ। ਜਦੋਂ ਅਸੀਂ ਕਿਸੇ ਚੀਜ਼ ਬਾਰੇ ਵਾਰ-ਵਾਰ ਸੋਚਦੇ ਹਾਂ, ਤਾਂ ਸਾਡਾ ਦਿਮਾਗ ਉਹਨਾਂ ਵਿਚਾਰਾਂ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦਾ ਹੈ। ਉਦਾਹਰਣ ਵਜੋਂ, ਜੇਕਰ ਤੁਸੀਂ ਹਮੇਸ਼ਾ ਆਪਣੇ ਆਪ ਨੂੰ ਦੱਸਦੇ ਹੋ ਕਿ ਤੁਸੀਂ ਅਸਫਲ ਹੋ ਜਾਓਗੇ, ਤਾਂ ਤੁਹਾਡਾ ਦਿਮਾਗ ਅਸਲ ਵਿੱਚ ਉਹਨਾਂ ਗੱਲਾਂ ਉੱਤੇ ਕੰਮ ਕਰਨਾ ਘੱਟ ਕਰੇਗਾ ਜੋ ਸਫਲਤਾ ਲਈ ਜ਼ਰੂਰੀ ਹਨ। ਦੂਜੀ ਗੱਲ, ਤੁਹਾਡੇ ਵਿਚਾਰ ਤੁਹਾਡੀ ਕੋਸ਼ਿਸ਼ ਤੇ ਤੁਹਾਡੇ ਕੰਮ ਨੂੰ ਪ੍ਰਭਾਵਿਤ ਕਰਦੇ ਹਨ। ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਤੁਸੀਂ ਕਿਸੇ ਕੰਮ ਨੂੰ ਕਰ ਸਕਦੇ ਹੋ, ਤਾਂ ਤੁਹਾਡੇ ਕੋਲ ਉਹਨੂੰ ਪੂਰਾ ਕਰਨ ਦੀ ਉਮੀਦ ਜ਼ਿਆਦਾ ਰਹਿੰਦੀ ਹੈ। ਪਰ ਜੇਕਰ ਤੁਸੀਂ ਪਹਿਲਾਂ ਤੋਂ ਹੀ ਮੰਨ ਲਿਆ ਕਿ ਤੁਸੀਂ ਅਸਫਲ ਹੋ ਜਾਓਗੇ, ਤਾਂ ਤੁਸੀਂ ਉਸ ਕੰਮ ਦੀ ਕੋਸ਼ਿਸ਼ ਹੀ ਨਹੀਂ ਕਰੋਗੇ। ਇਸ ਕਿਤਾਬ ਵਿੱਚ ਉਹਨਾਂ ਲੋਕਾਂ ਦੇ ਉਦਾਹਰਣ ਹਨ ਜਿਨ੍ਹਾਂ ਨੇ ਆਪਣੇ ਖਿਆਲਾਂ ਦੀ ਤਾਕਤ ਨਾਲ ਵੱਡੀਆਂ ਮੁਸ਼ਕਲਾਂ ਨੂੰ ਹਰਾ ਦਿੱਤਾ। ਇੱਕ ਵਿਅਕਤੀ ਨੇ ਆਪਣੇ ਆਪ ਨੂੰ ਇਹ ਕਹਿ ਕੇ ਕੈਂਸਰ ਨਾਲ ਲੜਾਈ ਲੜੀ ਕਿ ਉਹ ਬਿਮਾਰੀ ਤੋਂ ਵੱਡਾ ਹੈ। ਦੂਸਰਾ ਵਿਅਕਤੀ, ਜਿਸ ਨੇ ਇਹ ਮੰਨ ਲਿਆ ਕਿ ਉਹ ਅਪਰਾਜਿਤ ਹੈ, ਆਪਣਾ ਵਪਾਰ ਸਫਲ ਬਣਾਉਣ ਵਿੱਚ ਕਾਮਯਾਬ ਹੋ ਗਿਆ। ਕਈ ਵਾਰ ਸਾਡੀ ਸਫਲਤਾ ਅਤੇ ਖੁਸ਼ਹਾਲੀ ਵਿੱਚ ਸਭ ਤੋਂ ਵੱਡੀ ਰੁਕਾਵਟ ਸਾਡੇ ਆਪਣੇ ਹੀ ਵਿਚਾਰ ਹੁੰਦੇ ਹਨ। ਇਹ ਲਿਮਿਟਿੰਗ ਬਲੀਫਸ ਹੁੰਦੇ ਹਨ ਜੋ ਸਾਡੀ ਸੋਚ ਵਿੱਚ ਗਹਿਰੀ ਜੜ੍ਹਾਂ ਪਾ ਲੈਂਦੇ ਹਨ। ਜੇਕਰ ਅਸੀਂ ਇਹਨਾਂ ਨਕਾਰਾਤਮਕ ਵਿਸ਼ਵਾਸਾਂ ਨੂੰ ਪਛਾਣ ਕੇ ਉਹਨਾਂ ਤੋਂ ਪਾਰ ਹੋ ਜਾਈਏ, ਤਾਂ ਅਸੀਂ ਆਪਣੇ ਜੀਵਨ ਵਿੱਚ ਵੱਡੇ ਬਦਲਾਅ ਲਿਆ ਸਕਦੇ ਹਾਂ। ਜੇਕਰ ਤੁਸੀਂ ਅਕਸਰ ਸੋਚਦੇ ਹੋ ਕਿ ਮੈਂ ਇਹ ਨਹੀਂ ਕਰ ਸਕਦਾ ਜਾਂ ਇਹ ਮੇਰੇ ਲਈ ਬਹੁਤ ਔਖਾ ਹੈ, ਜਾਂ ਤੁਸੀਂ ਅਸਫਲਤਾ ਦੇ ਡਰ ਕਰਕੇ ਨਵੇਂ ਚੈਲੰਜ ਨਹੀਂ ਲੈਂਦੇ, ਤਾਂ ਇਹ ਸੰਭਵ ਹੈ ਕਿ ਤੁਹਾਡੀ ਸੋਚ ਤੁਹਾਨੂੰ ਸੀਮਿਤ ਕਰ ਰਹੀ ਹੈ। ਕਈ ਵਾਰ ਅਸੀਂ ਆਪਣੇ ਆਪ ਦੀ ਬੇਦ ਆਲੋਚਨਾ ਕਰਦੇ ਹਾਂ, ਆਪਣੀਆਂ ਸਫਲਤਾਵਾਂ ਨੂੰ ਕਮ ਮਹੱਤਵ ਦਿੰਦੇ ਹਾਂ ਜਾਂ ਹੋਰ ਲੋਕਾਂ ਨਾਲ ਆਪਣੀ ਤੁਲਨਾ ਕਰਕੇ ਆਪਣੇ ਆਪ ਨੂੰ ਅਯੋਗ ਮਹਿਸੂਸ ਕਰਦੇ ਹਾਂ। ਜੇਕਰ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਗੱਲ ਲਈ ਹਾਂ ਕਹਿੰਦੇ ਹੋ, ਤਾਂ ਤੁਹਾਨੂੰ ਆਪਣੇ ਸੀਮਿਤ ਕਰਦੇ ਹੋਏ ਵਿਸ਼ਵਾਸਾਂ ਨੂੰ ਪਛਾਣ ਅਤੇ ਬਦਲਣ ਦੀ ਲੋੜ ਹੈ। ਇਹ ਕਿਤਾਬ ਕੁਝ ਵਧੀਆ ਤਰੀਕੇ ਦਿੰਦੀ ਹੈ, ਜਿਵੇਂ ਕਿ ਆਪਣੇ ਨਕਾਰਾਤਮਕ ਵਿਚਾਰਾਂ ਨੂੰ ਚੁਣੌਤੀ ਦੇਣਾ, ਆਪਣੇ ਆਪ ਨਾਲ ਮਿੱਠੇ ਸਬੰਧ ਬਣਾਉਣਾ ਅਤੇ ਪੋਜ਼ਿਟਿਵ ਐਫਰਮੇਸ਼ਨ ਦੁਹਰਾਉਣਾ। ਇਹਨਾਂ ਤਕਨੀਕਾਂ ਨਾਲ ਤੁਸੀਂ ਆਪਣੇ ਵਿਚਾਰਾਂ ਨੂੰ ਬਦਲ ਕੇ ਇੱਕ ਨਵੇਂ ਅਤੇ ਵਿਸ਼ਵਾਸਯੋਗ ਦ੍ਰਿਸ਼ਟੀਕੋਣ ਦੀ ਵਿਕਾਸ ਕਰ ਸਕਦੇ ਹੋ। ਛੋਟੇ-ਛੋਟੇ ਟਾਰਗੇਟ ਤੈਅ ਕਰਕੇ ਅਤੇ ਉਹਨਾਂ ਨੂੰ ਪੂਰਾ ਕਰਕੇ ਤੁਸੀਂ ਆਪਣੇ ਆਪ ਉੱਤੇ ਵਿਸ਼ਵਾਸ ਵਧਾ ਸਕਦੇ ਹੋ ਅਤੇ ਵੱਡੇ ਗੋਲ ਹਾਸਲ ਕਰਨ ਲਈ ਪ੍ਰੇਰਿਤ ਹੋ ਸਕਦੇ ਹੋ।
ਨਿਊਰੋਪਲਾਸਟਿਸਿਟੀ ਦਾ ਅਰਥ ਹੈ ਕਿ ਸਾਡਾ ਦਿਮਾਗ ਨਵੇਂ ਵਿਚਾਰਾਂ, ਤਜਰਬਿਆਂ ਅਤੇ ਆਦਤਾਂ ਦੇ ਆਧਾਰ ਤੇ ਤਬਦੀਲ ਹੋ ਸਕਦਾ ਹੈ। ਇਹ ਕਿਤਾਬ ਦੱਸਦੀ ਹੈ ਕਿ ਸਾਡਾ ਦਿਮਾਗ ਇੱਕ ਫਿਕਸਡ ਹਿੱਸਾ ਨਹੀਂ, ਸਗੋਂ ਇਹ ਜ਼ਿੰਦਗੀ ਭਰ ਨਵੇਂ ਤਜਰਬਿਆਂ ਤੇ ਜਵਾਬ ਦੇ ਕੇ ਆਪਣੇ ਆਪ ਨੂੰ ਨਵੀਕਰਨ ਕਰਦਾ ਰਹਿੰਦਾ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਕਿਸੇ ਵੀ ਉਮਰ ਵਿੱਚ ਨਵੀਆਂ ਚੀਜ਼ਾਂ ਸਿੱਖ ਸਕਦੇ ਹੋ, ਚਾਹੇ ਨਵੀਂ ਭਾਸ਼ਾ ਹੋਵੇ, ਕੋਈ ਸੰਗੀਤਕ ਵਾਜਾ ਜਾਂ ਕੋਈ ਹੋਰ ਸ਼ੌਕ। ਨਵੇਂ ਹੁਨਰ ਸਿੱਖਣ ਨਾਲ ਤੁਹਾਡਾ ਦਿਮਾਗ ਨਵੇਂ ਨਿਊਰਲ ਕਨੈਕਸ਼ਨ ਬਣਾਉਂਦਾ ਹੈ ਅਤੇ ਪਹਿਲਾਂ ਦੇ ਬਣੇ ਹੋਏ ਕਨੈਕਸ਼ਨ ਨੂੰ ਮਜ਼ਬੂਤ ਬਣਾਉਂਦਾ ਹੈ। ਤੁਸੀਂ ਆਪਣੇ ਨੈਗੇਟਿਵ ਵਿਚਾਰਾਂ ਨੂੰ ਪੋਜ਼ਿਟਿਵ ਵਿਚਾਰਾਂ ਨਾਲ ਬਦਲ ਕੇ ਚਿੰਤਾ ਅਤੇ ਟੈਨਸ਼ਨ ਘਟਾ ਸਕਦੇ ਹੋ ਅਤੇ ਇੱਕ ਵਧੀਆ ਦ੍ਰਿਸ਼ਟੀਕੋਣ ਵਿਕਸਿਤ ਕਰ ਸਕਦੇ ਹੋ। ਨਵੀਆਂ ਆਦਤਾਂ ਬਣਾਉਣ ਅਤੇ ਪੁਰਾਣੀਆਂ ਛੱਡਣ ਲਈ ਤੁਹਾਨੂੰ ਦੌਰਾਈ ਅਤੇ ਸਬਰ ਦੀ ਲੋੜ ਹੋਵੇਗੀ, ਪਰ ਇਹ ਸੰਭਵ ਹੈ। ਆਪਣੇ ਦਿਮਾਗ ਨੂੰ ਹਮੇਸ਼ਾ ਚੁਣੌਤੀ ਦਿੰਦੇ ਰਹੋ। ਪਹਿਲਾਂ ਤੋਂ ਵੱਖਰੀਆਂ ਚੀਜ਼ਾਂ ਪੜ੍ਹੋ, ਨਵੇਂ ਸਥਾਨ ਘੁੰਮੋ ਤੇ ਨਵੇਂ ਤਰੀਕਿਆਂ ਨਾਲ ਸੋਚੋ, ਤਾਂ ਜੋ ਤੁਹਾਡੀ ਨਿਊਰੋਪਲਾਸਟਿਸਿਟੀ ਵਧੇ ਅਤੇ ਤੁਹਾਡਾ ਦਿਮਾਗ ਤੇਜ਼ ਹੋਵੇ। ਸਵੈ ਸੁਧਾਰ ਦਾ ਪਹਿਲਾ ਕਦਮ ਇਹ ਹੈ ਕਿ ਤੁਸੀਂ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਪ੍ਰਤੀ ਵਧੇਰੇ ਜਾਗਰੂਕ ਬਣੋ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੇ ਸੋਚਾਂ ਨੂੰ ਚੰਗਾ ਜਾਂ ਮਾੜਾ ਆਖੋ, ਸਗੋਂ ਇਹਨਾਂ ਨੂੰ ਤਟਸਥ ਢੰਗ ਨਾਲ ਦੇਖਣ ਦੀ ਅਭਿਆਸ ਕਰੋ। ਇਹ ਕਿਤਾਬ ਕੁਝ ਤਕਨੀਕਾਂ ਦੀ ਸਿਫਾਰਿਸ਼ ਕਰਦੀ ਹੈ ਜੋ ਸਵੈ ਜਾਗਰੂਕਤਾ ਵਧਾਉਣ ਵਿੱਚ ਮਦਦ ਕਰ ਸਕਦੀਆਂ ਹਨ, ਜਿਵੇਂ ਕਿ ਮਾਈਂਡਫੁਲ ਮੈਡੀਟੇਸ਼ਨ, ਜਰਨਲਿੰਗ ਅਤੇ ਆਪਣੀਆਂ ਭਾਵਨਾਵਾਂ ਦੀ ਪਹਿਚਾਣ ਅਤੇ ਉਹਨਾਂ ਨੂੰ ਲੇਬਲ ਕਰਨਾ। ਜਿੰਨਾ ਜ਼ਿਆਦਾ ਤੁਸੀਂ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਤੋਂ ਅਵੇਅਰ ਹੋਵੋਗੇ, ਉਹਨਾਂ ਨੂੰ ਉਤਨਾ ਹੀ ਵਧੀਆ ਸਮਝ ਪਾਵੋਗੇ ਅਤੇ ਉਹਨਾਂ ਉੱਤੇ ਕੰਟਰੋਲ ਰੱਖ ਸਕੋਗੇ। ਬਹੁਤ ਵਾਰ ਅਸੀਂ ਆਪਣੇ ਬਾਰੇ ਅਤੇ ਦੁਨੀਆ ਬਾਰੇ ਨਕਾਰਾਤਮਕ ਸੋਚ ਰੱਖਦੇ ਹਾਂ, ਜੋ ਸਾਨੂੰ ਪਿੱਛੇ ਖਿੱਚ ਸਕਦੀ ਹੈ ਅਤੇ ਸਾਡੇ ਸੁਪਨਿਆਂ ਤੱਕ ਪਹੁੰਚਣ ਵਿੱਚ ਰੁਕਾਵਟ ਬਣ ਸਕਦੀ ਹੈ। ਇਸ ਕਰਕੇ ਇਹ ਕਿਤਾਬ ਨਕਾਰਾਤਮਕ ਵਿਚਾਰਾਂ ਨੂੰ ਚੁਣੌਤੀ ਦੇਣ ਅਤੇ ਉਹਨਾਂ ਨੂੰ ਸਕਾਰਾਤਮਕ ਵਿਚਾਰਾਂ ਨਾਲ ਬਦਲਣ ਦੀ ਮਹੱਤਤਾ ਉੱਤੇ ਜ਼ੋਰ ਦਿੰਦੀ ਹੈ। ਆਭਾਰ ਪ੍ਰਗਟਾਵਾ, ਥੈਂਕਫੁਲਨੈਸ ਅਤੇ ਵਿਜ਼ੂਅਲਾਈਜ਼ੇਸ਼ਨ ਵੀ ਮਨੁੱਖ ਦੀ ਸੋਚ ਅਤੇ ਜੀਵਨ 'ਚ ਖੁਸ਼ਹਾਲੀ ਲਿਆਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਹਰ ਰੋਜ਼ ਉਹ ਚੀਜ਼ਾਂ ਲਿਖੋ ਜਿਨ੍ਹਾਂ ਲਈ ਤੁਸੀਂ ਆਭਾਰੀ ਹੋ, ਭਾਵੇਂ ਉਹ ਕਿੰਨੀਆਂ ਵੀ ਛੋਟੀਆਂ ਹੋਣ। ਇਹ ਅਭਿਆਸ ਤੁਹਾਡੇ ਵਿੱਚ ਸਕਾਰਾਤਮਕ ਦ੍ਰਿਸ਼ਟੀਕੋਣ ਪੈਦਾ ਕਰੇਗਾ ਅਤੇ ਤੁਹਾਨੂੰ ਜੀਵਨ ਦੀਆਂ ਚੰਗੀਆਂ ਚੀਜ਼ਾਂ ਦੀ ਵਧੇਰੇ ਸਥਾਈਨਾ ਕਰਾਉਣ ਵਿੱਚ ਮਦਦ ਕਰੇਗਾ। ਜ਼ਿੰਦਗੀ ਦੇ ਪਲ-ਪਲ ਵਿੱਚ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰੋ ਜਿਨ੍ਹਾਂ ਲਈ ਤੁਸੀਂ ਆਭਾਰੀ ਹੋ, ਚਾਹੇ ਉਹ ਖੂਬਸੂਰਤ ਸੂਰਜ ਅਸਤ ਹੋਵੇ ਜਾਂ ਤੁਹਾਡੀ ਚੰਗੀ ਸਿਹਤ। ਵਿਜ਼ੂਅਲਾਈਜ਼ੇਸ਼ਨ ਤੁਹਾਡੀਆਂ ਸੁਪਨਿਆਂ ਨੂੰ ਪ੍ਰਾਪਤ ਕਰਨ ਵਿੱਚ ਇੱਕ ਤਾਕਤਵਰ ਔਜ਼ਾਰ ਹੈ। ਆਪਣੀ ਅੱਖਾਂ ਬੰਦ ਕਰਕੇ ਆਪਣੇ ਇੱਛਿਤ ਭਵਿੱਖ ਦੀ ਕਲਪਨਾ ਕਰੋ, ਜਿਵੇਂ ਤੁਸੀਂ ਆਪਣਾ ਟੀਚਾ ਪੂਰਾ ਕਰ ਲਿਆ ਹੋਵੇ।
ਜਿੰਨਾ ਜ਼ਿਆਦਾ ਤੁਸੀਂ ਆਪਣੀ ਕਲਪਨਾ ਨੂੰ ਵਿਸ਼ਲੇਸ਼ਣ ਕਰੋਗੇ, ਉਹਨਾਂ ਨਾਲ ਜੁੜੀਆਂ ਭਾਵਨਾਵਾਂ ਨੂੰ ਮਹਿਸੂਸ ਕਰੋਗੇ, ਉਤਨਾ ਹੀ ਵਧੇਰੇ ਤੁਸੀਂ ਆਪਣੇ ਸੁਪਨਿਆਂ ਨੂੰ ਹਕੀਕਤ 'ਚ ਬਦਲਣ ਲਈ ਪ੍ਰੇਰਿਤ ਹੋਵੋਗੇ। ਇਹ ਤਕਨੀਕ ਤੁਹਾਨੂੰ ਆਪਣੇ ਟੀਚਿਆਂ ਨੂੰ ਪੂਰਾ ਕਰਨ ਲਈ ਸਪਸ਼ਟ ਰਣਨੀਤੀਆਂ ਬਣਾਉਣ ਵਿੱਚ ਮਦਦ ਕਰੇਗੀ ਅਤੇ ਤੁਹਾਡੀ ਸਫਲਤਾ ਦੀ ਸੰਭਾਵਨਾ ਵਧਾਏਗੀ। ਸਮਾਰਟ ਸੁਪਨਿਆਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ, ਜਿੱਥੇ ਟੀਚਾ ਖਾਸ, ਮਾਪਯੋਗ, ਪ੍ਰਾਪਤ ਹੋਣ ਯੋਗ, ਸੰਬੰਧਿਤ ਅਤੇ ਸਮੇਂਬੱਧ ਹੋਣੇ ਚਾਹੀਦੇ ਹਨ। ਕਈ ਵਾਰ ਅਸੀਂ ਆਮ ਇੱਛਾਵਾਂ ਨੂੰ ਟੀਚਾ ਸਮਝ ਲੈਂਦੇ ਹਾਂ, ਪਰ ਇਹ ਦੋਨੋਂ ਵੱਖਰੀ ਚੀਜ਼ਾਂ ਹਨ। ਉਦਾਹਰਣ ਵਜੋਂ, ਮੈਂ ਤੰਦਰੁਸਤ ਹੋਣਾ ਚਾਹੁੰਦਾ ਹਾਂ ਸਿਰਫ ਇੱਕ ਇੱਛਾ ਹੈ, ਜਦਕਿ ਮੈਂ ਅਗਲੇ 3 ਮਹੀਨਿਆਂ ਵਿੱਚ 5 ਕਿਲੋ ਭਾਰ ਘਟਾਵਾਂਗਾ ਇੱਕ ਸਪਸ਼ਟ ਅਤੇ ਲੱਛੇਬੱਧ ਟੀਚਾ ਹੈ। ਆਪਣੇ ਸੁਪਨਿਆਂ ਨੂੰ ਲਿਖੋ ਅਤੇ ਉਹਨਾਂ ਨੂੰ ਇੱਕ ਐਸੀ ਥਾਂ ਤੇ ਰੱਖੋ ਜਿੱਥੇ ਤੁਸੀਂ ਉਹਨਾਂ ਨੂੰ ਅਕਸਰ ਦੇਖ ਸਕੋ। ਇਸ ਨਾਲ ਤੁਹਾਡੀ ਪ੍ਰੇਰਣਾ ਬਣੀ ਰਹੇਗੀ। ਰਾਹ ਵਿੱਚ ਆਉਣ ਵਾਲੀਆਂ ਰੁਕਾਵਟਾਂ ਨੂੰ ਪਹਿਲਾਂ ਹੀ ਪਛਾਣੋ ਅਤੇ ਉਹਨਾਂ ਨਾਲ ਨਜਿੱਠਣ ਲਈ ਇੱਕ ਢੁਕਵਾਂ ਯੋਜਨਾ ਬਣਾਓ। ਜੀਵਨ ਹਮੇਸ਼ਾ ਤੁਹਾਡੀ ਯੋਜਨਾ ਮੁਤਾਬਕ ਨਹੀਂ ਚੱਲਦਾ, ਇਸ ਲਈ ਲਚਕਦਾਰ ਬਣੋ ਅਤੇ ਜ਼ਰੂਰਤ ਪੈਣ ਤੇ ਆਪਣੇ ਸੁਪਨਿਆਂ ਵਿੱਚ ਸੋਝੀਵਾਨ ਬਦਲਾਅ ਕਰੋ। ਮਜ਼ਬੂਤ ਅਤੇ ਅਰਥਪੂਰਨ ਸੰਬੰਧ ਬਣਾਉਣਾ ਜੀਵਨ ਵਿੱਚ ਬਹੁਤ ਮਹੱਤਵਪੂਰਨ ਹੈ। ਇਹ ਕਿਤਾਬ ਦੱਸਦੀ ਹੈ ਕਿ ਕਿਸ ਤਰ੍ਹਾਂ ਪ੍ਰਭਾਵਸ਼ਾਲੀ ਸੰਚਾਰ, ਸਕਾਰਾਤਮਕ ਸੋਚ ਅਤੇ ਆਪਸੀ ਸਤਿਕਾਰ ਦੇ ਜ਼ਰੀਏ ਅਸੀਂ ਆਪਣੇ ਰਿਸ਼ਤਿਆਂ ਨੂੰ ਵਧੀਆ ਬਣਾ ਸਕਦੇ ਹਾਂ। ਪ੍ਰਭਾਵਸ਼ਾਲੀ ਸੰਚਾਰ ਲਈ ਸਿੱਧਾ ਅਤੇ ਇਮਾਨਦਾਰ ਬਣੋ। ਆਪਣੀਆਂ ਭਾਵਨਾਵਾਂ ਨੂੰ ਖੁੱਲ੍ਹੇ ਤੌਰ ਤੇ ਜ਼ਾਹਿਰ ਕਰੋ, ਪਰ ਨਾਲ ਹੀ ਹੋਰ ਲੋਕਾਂ ਦੀਆਂ ਭਾਵਨਾਵਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਕੋਈ ਤੁਹਾਡੇ ਨਾਲ ਗੱਲ ਕਰ ਰਿਹਾ ਹੋਵੇ ਤਾਂ ਕੇਵਲ ਸੁਣਨ ਦਾ ਨਾਟਕ ਨਾ ਕਰੋ, ਸਗੋਂ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣੋ ਅਤੇ ਸਮਝਣ ਦੀ ਕੋਸ਼ਿਸ਼ ਕਰੋ। ਬਿਨਾਂ ਨਿੰਦਾ ਕੀਤੇ ਹੋਰਾਂ ਪ੍ਰਤੀ ਹਮਦਰਦੀ ਰੱਖੋ, ਭਾਵੇਂ ਤੁਸੀਂ ਉਹਨਾਂ ਦੀ ਰਾਏ ਨਾਲ ਸਹਿਮਤ ਨਾ ਵੀ ਹੋਵੋ। ਪਾਜ਼ਿਟਿਵ ਲੋਕਾਂ ਨਾਲ ਰਹੋ ਜੋ ਤੁਹਾਨੂੰ ਪ੍ਰੇਰਿਤ ਕਰਦੇ ਹਨ ਅਤੇ ਤੁਸੀਂ ਇੱਕ ਸਹਾਇਕ ਸਮੂਹ ਬਣਾਓ ਜੋ ਤੁਹਾਡੀ ਉਤਸ਼ਾਹਨਾ ਕਰੇ ਅਤੇ ਤੁਹਾਡੀ ਉੱਨਤੀ ਵਿੱਚ ਮਦਦ ਕਰੇ। ਪਾਜ਼ਿਟਿਵ ਬਾਡੀ ਭਾਸ਼ਾ ਦਾ ਉਪਯੋਗ ਕਰੋ। ਅੱਖਾਂ ਨਾਲ ਸੰਪਰਕ ਬਣਾਓ, ਖੁੱਲ੍ਹੇ ਮਨ ਨਾਲ ਗੱਲ ਕਰੋ ਅਤੇ ਹਮੇਸ਼ਾ ਆਪਣੇ ਹਾਵ-ਭਾਵ ਨੂੰ ਸਕਾਰਾਤਮਕ ਰੱਖੋ। ਜਦੋਂ ਕਿਸੇ ਵਿਵਾਦ ਦੀ ਸਥਿਤੀ ਆਵੇ ਤਾਂ ਗੁੱਸਾ ਕਰਨ ਦੀ ਬਜਾਏ ਸ਼ਾਂਤ ਰਹੋ ਅਤੇ ਸਮੱਸਿਆ ਨੂੰ ਗਹਿਨਤਾ ਨਾਲ ਸਮਝਣ ਦੀ ਕੋਸ਼ਿਸ਼ ਕਰੋ। ਹਮੇਸ਼ਾ ਸਿਰਫ ਆਪਣੇ ਹੀ ਨਜ਼ਰੀਏ ਤੋਂ ਨਾ ਸੋਚੋ, ਸਗੋਂ ਦੂਜੇ ਵਿਅਕਤੀ ਦੇ ਦ੍ਰਿਸ਼ਟੀਕੋਣ ਤੋਂ ਵੀ ਸਥਿਤੀ ਨੂੰ ਦੇਖਣ ਦੀ ਕੋਸ਼ਿਸ਼ ਕਰੋ। ਸਮੱਸਿਆਵਾਂ ਦਾ ਹੱਲ ਲੱਭਣ ਲਈ ਮਿਲਜੁਲ ਕੇ ਕੰਮ ਕਰੋ ਅਤੇ ਜ਼ਰੂਰਤ ਪੈਣ ਤੇ ਸਮਝੌਤਾ ਕਰਨ ਜਾਂ ਮਾਫੀ ਮੰਗਣ ਲਈ ਤਿਆਰ ਰਹੋ। ਗਲਤੀ ਨੂੰ ਮੰਨਣਾ ਅਤੇ ਮਾਫੀ ਮੰਗਣ ਦੀ ਸਮਰੱਥਾ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਂਦੀ ਹੈ ਅਤੇ ਕਿਸੇ ਨੂੰ ਮਾਫ ਕਰਨਾ ਵੀ ਰਿਸ਼ਤਿਆਂ ਨੂੰ ਹੋਰ ਬਿਹਤਰ ਬਣਾਉਣ ਵਿੱਚ ਮਦਦ ਕਰਦਾ ਹੈ। ਸਿਹਤਮੰਦ ਰਿਸ਼ਤਿਆਂ ਨੂੰ ਹੋਰ ਵਿਕਸਿਤ ਕਰਨ ਲਈ ਹਮੇਸ਼ਾ ਦਿਆਲੂ ਅਤੇ ਮਦਦਗਾਰ ਬਣੋ। ਆਪਣੇ ਸਾਥੀਆਂ ਦੀ ਤਾਰੀਫ ਕਰੋ, ਉਹਨਾਂ ਦੀ ਮਿਹਨਤ ਦੀ ਕਦਰ ਕਰੋ ਅਤੇ ਉਹਨਾਂ ਨੂੰ ਮਹਿਸੂਸ ਕਰਵਾਓ ਕਿ ਉਹਨਾਂ ਦੀ ਕੀਮਤ ਤੁਹਾਡੇ ਲਈ ਕਿੰਨੀ ਵੱਧ ਹੈ। ਆਪਣੇ ਸਾਥੀ ਜਾਂ ਦੋਸਤਾਂ ਨਾਲ ਗੁਣਵੱਤਾ ਭਰਿਆ ਸਮਾਂ ਬਿਤਾਓ, ਨਵੀਆਂ ਚੀਜ਼ਾਂ ਸਿੱਖੋ ਅਤੇ ਇਕੱਠੇ ਉੱਨਤੀ ਵੱਲ ਵਧੋ।
ਉਤਪਾਦਕਤਾ ਅਤੇ ਸਮਾਂ ਪ੍ਰਬੰਧਨ ਬਹੁਤ ਮਹੱਤਵਪੂਰਨ ਹਨ। ਕਿਤਾਬ ਦੱਸਦੀ ਹੈ ਕਿ ਤੁਸੀਂ ਆਪਣੇ ਕੰਮਾਂ ਨੂੰ ਉਹਨਾਂ ਦੀ ਮਹੱਤਤਾ ਅਤੇ ਸਮੇਂ ਦੀ ਲੋੜ ਅਨੁਸਾਰ ਤਰਜੀਹ ਦਿਓ। ਸਭ ਤੋਂ ਮਹੱਤਵਪੂਰਨ ਕੰਮ ਪਹਿਲਾਂ ਕਰੋ ਅਤੇ ਜੋ ਘੱਟ ਮਹੱਤਵਪੂਰਨ ਹਨ, ਉਹਨਾਂ ਨੂੰ ਬਾਅਦ ਤੇ ਰੱਖੋ। ਲੇਖਕ ਇੱਕ ਵਿਧੀ ਦੀ ਸਿਫਾਰਿਸ਼ ਕਰਦਾ ਹੈ ਜਿਸ ਵਿੱਚ ਇੱਕ ਮਹੱਤਵਪੂਰਨ ਅਤੇ ਜ਼ਰੂਰੀ ਕੰਮ ਜੋ ਬਿਲਕੁਲ ਟਾਲੇ ਨਹੀਂ ਜਾ ਸਕਦੇ, ਦੋ ਮਹੱਤਵਪੂਰਨ ਪਰ ਜ਼ਰੂਰੀ ਨਹੀਂ ਕਿ ਤੁਰੰਤ ਕੀਤੇ ਜਾਣ, ਤਿੰਨ ਘੱਟ ਮਹੱਤਵਪੂਰਨ ਪਰ ਫਿਰ ਵੀ ਕੀਤੇ ਜਾਣ, ਚਾਰ ਨਾ ਤਾਂ ਮਹੱਤਵਪੂਰਨ ਨਾ ਹੀ ਜ਼ਰੂਰੀ ਕੰਮ। ਪਹਿਲਾਂ ਇੱਕ ਟਾਸਕ ਕਰੋ, ਫਿਰ ਦੋ ਅਤੇ ਜੇ ਸਮਾਂ ਹੋਵੇ ਤਾਂ ਤਿੰਨ ਕਰੋ, ਪਰ ਚਾਰ ਟਾਸਕ ਨੂੰ ਹਟਾ ਦਿਓ ਜਾਂ ਅਣਡਿੱਠਾ ਕਰ। ਧਿਆਨ ਭੰਗ ਹੋਣ ਵਾਲੀਆਂ ਗੱਲਾਂ ਨੂੰ ਘਟਾਉਣ ਤੇ ਧਿਆਨ ਦਿਓ, ਕਿਉਂਕਿ ਵਿਅਰਥ ਦੇ ਧਿਆਨ ਭੰਗ ਹੋਣ ਕਾਰਨ ਤੁਹਾਡੀ ਉਤਪਾਦਕਤਾ ਘਟ ਸਕਦੀ ਹੈ। ਬਾਹਰੀ ਧਿਆਨ ਭੰਗ ਕਰਨ ਵਾਲੀਆਂ ਗੱਲਾਂ ਵਿੱਚ ਸੋਸ਼ਲ ਮੀਡੀਆ, ਫੋਨ ਨੋਟੀਫਿਕੇਸ਼ਨ ਅਤੇ ਸ਼ੋਰ ਸ਼ਾਮਲ ਹਨ, ਜਦਕਿ ਅੰਦਰੂਨੀ ਧਿਆਨ ਭੰਗ ਕਰਨ ਵਾਲੀਆਂ ਚੀਜ਼ਾਂ ਵਿੱਚ ਚਿੰਤਾਵਾਂ, ਨਕਾਰਾਤਮਕ ਸੋਚ ਅਤੇ ਆਲਸ ਆਉਂਦੇ ਹਨ। ਇਸ ਤੋਂ ਬਚਣ ਲਈ ਆਪਣੇ ਫੋਨ ਨੂੰ ਸਾਇਲੈਂਟ ਮੋਡ ਤੇ ਰੱਖੋ ਜਾਂ ਦੂਰ ਰੱਖੋ। ਸੋਸ਼ਲ ਮੀਡੀਆ ਐਪਸ ਨੂੰ ਬਲੌਕ ਕਰੋ ਅਤੇ ਸ਼ਾਂਤ ਵਾਤਾਵਰਣ ਵਿੱਚ ਕੰਮ ਕਰੋ। ਟੂ do list ਬਣਾਓ ਅਤੇ ਉਸ ਉੱਤੇ ਕੇਂਦਰਿਤ ਰਹੋ। ਮਨ ਨੂੰ ਸ਼ਾਂਤ ਰੱਖਣ ਲਈ ਧਿਆਨ ਅਤੇ ਮਾਈਂਡਫੁਲਨੈਸ ਦੀ ਅਭਿਆਸ ਕਰੋ। ਉੱਚੀ ਉਤਪਾਦਕਤਾ ਲਈ ਇੱਕ ਵਾਰ ਵਿੱਚ ਕੇਵਲ ਇੱਕ ਕੰਮ ਕਰੋ ਅਤੇ ਮਲਟੀਟਾਸਕਿੰਗ ਤੋਂ ਬਚੋ। ਸਮੇਂ-ਸਮੇਂ ਤੇ ਛੋਟੇ-ਛੋਟੇ ਬ੍ਰੇਕ ਲੈ ਕੇ ਆਪਣੀ ਊਰਜਾ ਦਾ ਸਤਰ ਠੀਕ ਰੱਖੋ। ਆਟੋਮੇਸ਼ਨ ਟੂਲਸ ਅਤੇ ਨਵੀਨ ਤਕਨੀਕਾਂ ਦੀ ਵਰਤੋਂ ਕਰੋ। ਪਾਰਕਿੰਸਨ ਦਾ ਕਾਨੂੰਨ ਕਹਿੰਦਾ ਹੈ ਕਿ ਕਿਸੇ ਵੀ ਕੰਮ ਨੂੰ ਪੂਰਾ ਕਰਨ ਲਈ ਅਸੀਂ ਜਿੰਨਾ ਸਮਾਂ ਸੋਚਦੇ ਹਾਂ, ਅਸੀਂ ਉਸ ਤੋਂ ਘੱਟ ਸਮੇਂ ਵਿੱਚ ਵੀ ਉਸ ਕੰਮ ਨੂੰ ਕਰ ਸਕਦੇ ਹਾਂ। 2 ਮਿੰਟ ਰੂਲ ਦੀ ਵਰਤੋਂ ਕਰੋ। ਜੇਕਰ ਕੋਈ ਕੰਮ 2 ਮਿੰਟ ਜਾਂ ਉਸ ਤੋਂ ਘੱਟ ਸਮੇਂ ਵਿੱਚ ਪੂਰਾ ਕੀਤਾ ਜਾ ਸਕਦਾ ਹੈ, ਤਾਂ ਉਹ ਕੰਮ ਤੁਰੰਤ ਕਰ ਲਓ। ਵਿੱਤ ਪ੍ਰਬੰਧਨ ਲਈ ਆਪਣੇ ਆਰਥਿਕ ਹਾਲਾਤ ਦਾ ਮੁਲਾਂਕਣ ਕਰੋ ਅਤੇ ਸਾਫ਼ ਸੁਥਰੇ, ਮਾਪਯੋਗ ਲਕਸ਼ਾ ਨਿਰਧਾਰਤ ਕਰੋ, ਜਿਵੇਂ ਕਿ ਕਰਜ਼ਾ ਉਤਾਰਨਾ, ਰਿਟਾਇਰਮੈਂਟ ਲਈ ਬਚਤ ਕਰਨੀ ਜਾਂ ਘਰ ਖਰੀਦਣਾ। ਵੱਖ-ਵੱਖ ਆਰਥਿਕ ਵਿਕਲਪਾਂ ਉੱਤੇ ਖੋਜ ਕਰੋ, ਜਿਵੇਂ ਕਿ ਨਿਵੇਸ਼, ਬੀਮਾ ਅਤੇ ਕ੍ਰੈਡਿਟ ਕਾਰਡ। ਆਰਥਿਕ ਨਿਰਣਿਆਂ ਵਿੱਚ ਭਾਵਨਾਵਾਂ ਤੋਂ ਦੂਰ ਰਹੋ ਅਤੇ ਹਮੇਸ਼ਾ ਤਕਨੀਕੀ ਅਤੇ ਤੱਥਾਧਾਰਿਤ ਸੋਚ ਦੀ ਵਰਤੋਂ ਕਰੋ। ਕਰਜ਼ੇ ਨੂੰ ਬਿਹਤਰ ਢੰਗ ਨਾਲ ਪ੍ਰਬੰਧਿਤ ਕਰੋ ਅਤੇ ਵਿਆਜ ਦਰਾਂ ਅਤੇ ਘੱਟੋ-ਘੱਟ ਭੁਗਤਾਨ ਤੇ ਨਿਗਾਹ ਰੱਖੋ। ਕਰਜ਼ੇ ਨੂੰ ਚੁਕਾਉਣ ਲਈ ਇੱਕ ਢੁਕਵਾਂ ਯੋਜਨਾ ਬਣਾਓ, ਜਿਸ ਵਿੱਚ ਵਾਧੂ ਭੁਗਤਾਨ ਕਰਨਾ, ਗੈਰ ਜ਼ਰੂਰੀ ਖਰਚਿਆਂ ਵਿੱਚ ਕਟੌਤੀ ਕਰਨੀ ਅਤੇ ਹੋਰ ਆਮਦਨ ਸਰੋਤ ਖੋਜਣੇ ਸ਼ਾਮਲ ਹੋ ਸਕਦੇ ਹਨ। ਜੇਕਰ ਤੁਹਾਨੂੰ ਕੋਈ ਆਰਥਿਕ ਸੰਕਟ ਮਹਿਸੂਸ ਹੋ ਰਿਹਾ ਹੈ, ਤਾਂ ਇੱਕ ਵਿੱਤ ਸਲਾਹਕਾਰ ਜਾਂ ਕਰਜ਼ਾ ਮਾਹਿਰ ਦੀ ਮਦਦ ਲਵੋ। ਆਰਥਿਕ ਟੀਚਿਆਂ ਨੂੰ ਪੂਰਾ ਕਰਨ ਲਈ ਬਚਤ ਕਰਨ ਦੀ ਆਦਤ ਵਿਕਸਿਤ ਕਰੋ ਅਤੇ ਲੰਬੀ ਮਿਆਦ ਲਈ ਨਿਯਮਤ ਤਰੀਕੇ ਨਾਲ ਆਪਣੇ ਵਿੱਤਾਂ ਦੀ ਯੋਜਨਾ ਬਣਾਓ।
ਨਿਯਮਤ ਰੂਪ ਵਿੱਚ ਬਚਤ ਕਰਨ ਦੀ ਆਦਤ ਪਾਓ, ਭਾਵੇਂ ਰਕਮ ਘੱਟ ਹੋਵੇ। ਸਮੇਂ ਦੇ ਨਾਲ-ਨਾਲ ਤੁਹਾਡੀ ਬਚਤ ਵਧੇਗੀ। ਆਪਣੇ ਟੀਚਿਆਂ ਨੂੰ ਤੇਜ਼ੀ ਨਾਲ ਪ੍ਰਾਪਤ ਕਰਨ ਲਈ ਨਿਵੇਸ਼ ਕਰੋ। ਵੱਖ-ਵੱਖ ਨਿਵੇਸ਼ ਵਿਕਲਪਾਂ ਜਿਵੇਂ ਕਿ ਮਿਊਚੁਅਲ ਫੰਡ ਅਤੇ ਸ਼ੇਅਰ ਬਾਜ਼ਾਰ ਤੇ ਖੋਜ ਕਰੋ ਅਤੇ ਆਪਣੇ ਜੋਖਮ ਸਹਿਣਸ਼ੀਲਤਾ ਦੇ ਆਧਾਰ ਤੇ ਨਿਵੇਸ਼ ਕਰੋ। ਆਪਣੇ ਖਰਚਿਆਂ ਤੇ ਨਿਗਾਹ ਰੱਖੋ, ਇਹ ਜਾਣਨ ਲਈ ਕਿ ਤੁਹਾਡਾ ਪੈਸਾ ਕਿੱਥੇ ਜਾ ਰਿਹਾ ਹੈ। ਆਪਣੇ ਖਰਚਿਆਂ ਦਾ ਹਿਸਾਬ ਰੱਖੋ। ਇਹ ਤੁਹਾਨੂੰ ਲੋੜੀਂਦੇ ਖਰਚਿਆਂ ਦੀ ਪਛਾਣ ਕਰਨ ਅਤੇ ਹੋਰ ਬਚਤ ਦੇ ਤਰੀਕੇ ਲੱਭਣ ਵਿੱਚ ਮਦਦ ਕਰ ਸਕਦਾ ਹੈ। ਆਪਣੀਆਂ ਵਿੱਤੀ ਆਦਤਾਂ ਅਤੇ ਵਿਵਹਾਰ ਬਾਰੇ ਜਾਣੂ ਬਣੋ। ਆਪਣੇ ਆਰਥਿਕ ਨਿਰਣਿਆਂ ਦੀ ਜ਼ਿੰਮੇਵਾਰੀ ਲਓ ਅਤੇ ਗਲਤੀਆਂ ਤੋਂ ਸਿੱਖੋ। ਲੰਮੇ ਸਮੇਂ ਦੀ ਯੋਜਨਾ ਬਣਾਓ। ਤੁਰੰਤ ਲਾਭ ਦੇ ਬਜਾਏ ਲੰਮੇ ਸਮੇਂ ਦੀ ਆਰਥਿਕ ਸਥਿਰਤਾ ਤੇ ਧਿਆਨ ਦਿਓ। ਆਪਣੀ ਆਮ ਤੰਦਰੁਸਤੀ ਤੇ ਧਿਆਨ ਦਿਓ। ਤੁਹਾਡੀ ਆਮ ਤੰਦਰੁਸਤੀ ਵਿੱਚ ਤੁਹਾਡੀ ਸ਼ਾਰੀਰਿਕ, ਮਾਨਸਿਕ ਅਤੇ ਭਾਵਨਾਤਮਕ ਖੇਤਰ ਆਉਂਦੇ ਹਨ। ਇਹਨਾਂ ਵਿੱਚ ਸਿਹਤਮੰਦ ਆਦਤਾਂ ਨੂੰ ਸ਼ਾਮਲ ਕਰਕੇ ਤੁਸੀਂ ਆਪਣੀ ਆਮ ਤੰਦਰੁਸਤੀ ਵਿੱਚ ਸੁਧਾਰ ਕਰ ਸਕਦੇ ਹੋ। ਆਪਣੇ ਤਣਾਅ ਦੇ ਕਾਰਨਾਂ ਦੀ ਪਛਾਣ ਕਰੋ। ਤਣਾਅ ਘਟਾਉਣ ਲਈ ਗੂੜ੍ਹੀ ਸਾਹ ਲੈਣ, ਧਿਆਨ, ਯੋਗ ਅਤੇ ਵਿਆਯਾਮ ਜਿਵੇਂ ਤਕਨੀਕਾਂ ਦੀ ਅਭਿਆਸ ਕਰੋ। ਇੱਕ ਨਿਯਮਤ ਨੀਂਦ ਸ਼ਡਿਊਲ ਬਣਾਓ ਅਤੇ ਉਸ ਤੇ ਚੱਲੋ। ਹਰ ਰਾਤ ਇੱਕੋ ਸਮੇਂ ਸੌਣ ਅਤੇ ਜਾਗਣ ਦੀ ਕੋਸ਼ਿਸ਼ ਕਰੋ। ਸੌਣ ਤੋਂ ਪਹਿਲਾਂ ਇੱਕ ਆਰਾਮਦਾਇਕ ਰੂਟੀਨ ਬਣਾਓ, ਜਿਵੇਂ ਕਿ ਗਰਮ ਪਾਣੀ ਨਾਲ ਨਹਾਉਣਾ, ਪੜ੍ਹਾਈ ਕਰਨੀ ਜਾਂ ਹੌਲੀ-ਹੌਲੀ ਸੰਗੀਤ ਸੁਣਨਾ। ਆਪਣੇ ਬੈੱਡਰੂਮ ਨੂੰ ਸ਼ਾਂਤ, ਹਨੇਰਾ ਅਤੇ ਠੰਡਾ ਰੱਖੋ। ਕੈਫੀਨ ਅਤੇ ਸ਼ਰਾਬ ਦੀ ਵਰਤੋਂ ਘੱਟ ਕਰੋ, ਕਿਉਂਕਿ ਇਹ ਤੁਹਾਡੀ ਨੀਂਦ 'ਚ ਵਿਘਨ ਪਾ ਸਕਦੇ ਹਨ। ਸ਼ਾਰੀਰਿਕ ਅਤੇ ਮਾਨਸਿਕ ਤੰਦਰੁਸਤੀ ਨੂੰ ਵਧਾਵੋ। ਸਿਹਤਮੰਦ ਭੋਜਨ ਖਾਓ। ਇੱਕ ਸੰਤੁਲਿਤ ਆਹਾਰ ਤੁਹਾਡੀ ਸਰੀਰਕ ਅਤੇ ਮਾਨਸਿਕ ਸਿਹਤ ਲਈ ਲਾਭਕਾਰੀ ਹੈ। ਨਿਯਮਤ ਵਿਆਯਾਮ ਕਰੋ। ਇਹ ਤੁਹਾਡੀ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਲਈ ਬਹੁਤ ਫਾਇਦੇਮੰਦ ਹੈ। ਆਪਣੇ ਸੋਸ਼ਲ ਸਰਕਲ ਨਾਲ ਜੁੜੇ ਰਹੋ। ਮਜ਼ਬੂਤ ਸਮਾਜਿਕ ਸੰਬੰਧ ਤੁਹਾਡੀ ਆਮ ਤੰਦਰੁਸਤੀ ਲਈ ਮਹੱਤਵਪੂਰਨ ਹਨ। ਆਪਣੀਆਂ ਭਾਵਨਾਵਾਂ ਪ੍ਰਗਟ ਕਰੋ। ਆਪਣੀਆਂ ਭਾਵਨਾਵਾਂ ਨੂੰ ਦਬਾਉਣ ਦੀ ਬਜਾਏ ਉਹਨਾਂ ਨੂੰ ਸਿਹਤਮੰਦ ਤਰੀਕਿਆਂ ਨਾਲ ਵਿਅਕਤ ਕਰੋ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਿਤਾਬ ਦਾ ਸੰਖੇਪ ਸਮਝ ਆਇਆ ਹੋਵੇਗਾ। ਤੁਹਾਡੇ ਵਿਚਾਰਾਂ ਨੂੰ ਕਮੈਂਟ ਵਿੱਚ ਦੱਸੋ।